PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਪੁਲਿਸ ਨੂੰ ਲਸਾੜਾ ਵਿਖੇ ਲਗਾਏ ਗਏ ਨਾਕੇ ਦੌਰਾਨ ਇੱਕ ਟਰੱਕ ਵਿੱਚੋਂ 1 ਕੁਇੰਟਲ 44 ਕਿਲੋ ਚੂਰਾ ਪੋਸਤ ਸਮੇਤ ਦੋ ਨਸ਼ਾ ਤਸਕਰ ਕਾਬੂ ਕੀਤੇ ਜਾਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਦੀ ਪੁਲਿਸ ਪਾਰਟੀ ਵੱਲੋਂ ਲਸਾੜਾ ਵਿਖੇ ਨਾਕਾ ਲਗਾਇਆ ਗਿਆ ਸੀ, ਜਿੱਥੇ ਇੱਕ ਟਰੱਕ ਨੂੰ ਰੋਕ ਕੇ ਸ਼ੱਕ ਦੇ ਆਧਾਰ ਤੇ ਤਲਾਸ਼ੀ ਲਈ ਤਾਂ ਉਸ ਵਿੱਚੋਂ 1 ਕੁਇੰਟਲ 44 ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਇਹ ਤਸਕਰ ਬੜੇ ਲੰਬੇ ਸਮੇਂ ਤੋਂ ਲਸਣ ਅਤੇ ਪਿਆਜ਼ ਦੇ ਵਪਾਰ ਦੇ ਨਾਲ-ਨਾਲ ਨਸ਼ਾ ਤਸਕਰੀ ਕਰਦੇ ਸਨ ਤੇ ਇਹ ਲੋਕ ਨਸ਼ਾ ਮੱਧ ਪ੍ਰਦੇਸ਼ ਤੋਂ ਲਿਆ ਕੇ ਸਪਲਾਈ ਕਰਦੇ ਸਨ, ਜਿਨ੍ਹਾਂ ਦੀ ਪਹਿਚਾਣ ਵੀਰ ਸਿੰਘ ਕੋਨਾ ਵਾਸੀ ਝੁੱਗੀਆਂ, ਸੁਰਜੀਤ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਅਕਲਪੁਰ, ਬੂਟਾ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸੰਤ ਨਗਰ ਫਿਲੌਰ, ਕੁਲਵੰਤ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਸੰਤ ਨਗਰ ਫਿਲੌਰ ਨੂੰ ਕਾਬੂ ਕਰਕੇ ਕਾਰਵਾਈ ਕੀਤੀ ਹੈ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਡੋਡੇ ਚੂਰਾ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਆ ਫਿਲੌਰ ਪੁਲਿਸ ਨੇ ਫੜੇ ਆ, ਕੀ ਹੈਗਾ ਸਾਰਾ ਮਾਮਲਾ ਸਾਰਾ ਜੀ?
ਇਹ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਐਸਐਫਸੀ ਸਾਹਿਬ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੀ ਕੜੀ ਵਜੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਸਪੈਸ਼ਲ ਨਾਕਾਬੰਦੀ ਜਿਹੜੀ ਸੀ ਉਹ ਲਸਾੜੇ ਵਿਖੇ ਕੀਤੀ ਗਈ ਸੀ, ਜਿਸ ਵਿੱਚ ਇੱਕ ਗੱਡੀ ਜਿਹੜੀ ਹੈ, ਟਰੱਕ ਜਿਹੜਾ ਸੀ, ਉਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ 1 ਕੁਇੰਟਲ ਤੇ 44 ਕਿਲੋ ਜਿਹੜੇ ਆ ਪੱਪੀ ਹਸਕ ਜਿਹੜੀ ਆ ਡੋਡੇ ਚੂਰਾ ਪੋਸਤ ਬਰਾਮਦ ਹੋਏ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਸੀ, ਇਹ ਪਿਆਜ਼ਾਂ ਦੇ ਵਿੱਚ, ਕਦੀ ਲਸਣ ਦੇ ਬੋਰੀਆਂ ਦੇ ਵਿੱਚ ਇੱਧਰੋਂ ਮੱਧ ਪ੍ਰਦੇਸ਼ ਸਾਈਡ ਤੋਂ ਆਉਂਦੇ ਸਨ, ਉਹਦੇ ਵਿੱਚ ਲਕਾਸ਼ ਪਾ ਕੇ ਤੇ ਇਸ ਤਰ੍ਹਾਂ ਡੋਡੇ ਲੈ ਕੇ ਆਉਂਦੇ ਸਨ, ਜਿਹੜੇ ਕਿ ਅੱਜ ਉਹ ਬਰਾਮਦਗੀ ਕੀਤੀ ਗਈ ਹੈ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕ ਹੈਗੇ, ਇਹਨਾਂ ਦੇ ਵਿੱਚ ਦੋ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਆਲਰੇਡੀ ਐਨਡੀ ਦੇ ਮੁਕੱਦਮੇ ਦਰਜ ਨੇ। ਇੱਕ ਦੋਸ਼ੀ ਜਿਹੜਾ ਮੇਨ ਹੈਗਾ, ਉਹਦੇ ਤੇ 22 ਬੋਰੀਆਂ ਦਾ ਮੁਕੱਦਮਾ ਆਲਰੇਡੀ ਦਰਜ ਹੈਗਾ। ਇਹਦੇ ਨਾਲ ਜਿਹੜੇ ਸਾਡੇ ਫਿਲੌਰ ਇਲਾਕੇ ਦੇ ਵਿੱਚ ਤਸਕਰੀ ਹੁੰਦੀ ਸੀ, ਇਹ ਜਿਹੜੀ ਆ ਟੋਟਲੀ ਇਹਦੇ ਨਾਲ ਬੰਦ ਹੋਵੇਗੀ ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਉਸ ਤੋਂ ਬਾਅਦ ਇਹ ਪਤਾ ਕੀਤਾ ਜਾਵੇਗਾ ਇਹਨਾਂ ਦੇ ਫਾਰਵਰਡ ਲਿੰਕਸ ਕੀ ਸਨ ਤੇ ਬੈਕਵਰਡ ਲਿੰਕਸ ਕੀ ਸਨ।
ਸਰ, ਕਿੱਥੇ ਲੈ ਕੇ ਜਾਣ ਦੀ ਮਨਸ਼ਾ ਸੀ ਇਹਨਾਂ ਦੀ ਇਹ ਇੰਨਾ ਸਮਾਨ?
ਇਹਨਾਂ ਦੀ ਲੋਕਲ ਜਿਹੜੇ ਆ, ਇਹ ਇੱਥੇ ਜਿਹੜਾ ਬਿਲੋਂਗ ਕਰਦੇ ਆ ਲੋਕਲ ਬੰਦੇ, ਇਹ ਲੋਕਲ ਇੱਥੇ ਦੇ ਫਿਲੌਰ ਦੇ ਹੀ ਨੇ, ਇੱਥੇ ਹੀ ਲੈ ਕੇ ਇਹਨਾਂ ਨੇ ਅੱਗੇ ਵੇਚਣੇ ਸਨ।
ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਕੰਮ?
ਇਹ ਜੇ ਉਹਨਾਂ ਦੀ ਐਫਆਈਆਰਸ ਪਿਛਲੀਆਂ ਦੇਖੀਆਂ ਜਾਣ ਤੇ ਇਹ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ ਜੀ।
Thank you.